ਦੋਸਤੋ, ਤੁਸੀਂ ਸੋਚਣਾ ਹੈ ਕਿ ਇਹ ਜਿਹੜਾ ਪਾਊਡਰ ਹੁੰਦਾ ਵਾ, ਇਹ ਅੱਜ ਮੈਂ ਆਪਣੇ ਤਵੇ ਦੇ ਉੱਤੇ ਜਿਹੜਾ ਵਾ ਕਿਉਂ ਪਾਈ ਜਾਂਦਾ ਵਾ। ਤੇ ਦੋਸਤੋ, ਇਹਦਾ ਏਡਾ ਕੁ ਵਧੀਆ ਕਮਾਲ ਆ ਨਾ, ਉਹ ਮੈਂ ਤੁਹਾਨੂੰ ਦੱਸਦਾ ਵਾਂ। ਇਹ ਜਿਹੜਾ ਆਪਾਂ ਪਾਊਡਰ ਹੈ ਆਪਣੇ ਤਵੇ ਦੇ ਉੱਤੇ ਜਿਹੜਾ ਵਾ ਕਿਉਂ ਪਾਉਣ ਡਏ ਆ। ਦੋਸਤੋ, ਇਹ ਚੀਜ਼ ਜਿਹੜੀ ਹੈ ਨਾ ਘਰੇ ਬਹੁਤ ਤੰਗ ਕਰਦੀ ਹੈ ਤੇ ਸਾਰਿਆਂ ਨੂੰ ਤੰਗ ਕਰਦੀ ਹੈ ਇਹ ਚੀਜ਼, ਤੇ ਇਹ ਤੁਹਾਡੇ ਘਰਾਂ 'ਚ ਵੀ ਜਿਹੜੀ ਆ ਬਹੁਤ ਜ਼ਿਆਦਾ ਜਿਹੜੀ ਆ ਤੰਗ ਕਰਦੀ ਹੋਊਗੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਇਹ ਜਿਹੜੀਆਂ ਕੀੜੀਆਂ, ਭੂਰੀਆਂ ਕੀੜੀਆਂ ਜਿਹੜੀਆਂ ਵਾ ਆਪਣੀ ਖੰਡ ਦੇ ਵਿੱਚ ਵੇਖੋ ਕਿੰਨੀਆਂ ਕਿੰਨੀਆਂ ਜਿਹੜੀਆਂ ਲੱਗ ਚੁੱਕੀਆਂ ਆ। ਇਹ ਤੇ ਸੁੱਤੇ ਪਿਆਂ ਨੂੰ ਨੱਚਣ ਲਾ ਦਿੰਦੀ ਆ, ਠੀਕ ਹੈ ਨਾ। ਜਦੋਂ ਆਪਾਂ ਸੌਂਦੇ ਆ ਉਸ ਟਾਈਮ ਤੇ ਵੀ ਜਿਹੜਾ ਵਾ ਇਹ ਨੱਚਣ ਲਾ ਦਿੰਦੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਭੂਰੀਆਂ ਕੀੜੀਆਂ, ਆਪਣੀਆਂ ਕਾਲੀਆਂ ਕੀੜੀਆਂ ਵੀ ਆ ਜਾਂਦੀਆਂ, ਭੂਰੀਆਂ ਕੀੜੀਆਂ ਵੀ ਜਿਹੜੀਆਂ ਆਪਣੀਆਂ ਖੰਡ ਦੇ ਵਿੱਚ ਪੈ ਜਾਂਦੀਆਂ ਆ। ਤੇ ਇਹਨਾਂ ਦਾ ਅੱਜ ਆਪਾਂ ਪੱਕਾ ਹੱਲ ਜਿਹੜਾ ਵਾ ਉਹ ਲੈ ਕੇ ਆਏ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ। ਸੋ ਦੋਸਤੋ, ਇਹ ਜਿਹੜੀ ਪ੍ਰੋਬਲਮ ਹਰ ਘਰ ਦੇ ਵਿੱਚ ਹੀ ਆਉਂਦੀ ਹੈ ਕਿ ਜਿਹੜੀਆਂ ਕੀੜੀਆਂ ਹੁੰਦੀਆਂ ਆਪਣੀਆਂ ਖੰਡ ਦੇ ਡੱਬਿਆਂ 'ਚ ਵੜ ਜਾਂਦੀਆਂ, ਜਾਂ ਜਿੱਥੇ ਵੀ ਮਿੱਠਾ ਡੁੱਲਾ ਹੋਵੇ ਉੱਥੇ ਆਪਣੀਆਂ ਭਰ ਭਰ ਕੇ ਇੰਨੀਆਂ ਇੰਨੀਆਂ ਕੀੜੀਆਂ ਜਿਹੜੀਆਂ ਵਾ ਆ ਜਾਂਦੀਆਂ। ਤੇ ਇਹ ਸੁੱਤੇ ਪਿਆਂ ਨੂੰ ਜਿਹੜਾ ਵਾ ਨੱਚਣ ਲਾ ਦਿੰਦੀਆਂ। ਜੇ ਕਿਤੇ ਆਪਣੇ ਕਿਤੇ ਕੀੜੀ ਲੜ ਜਾਵੇ ਤੇ ਆਪਾਂ ਨੂੰ ਸੁੱਤੇ ਪਿਆਂ ਨੂੰ ਜਿਹੜਾ ਵਾ ਉਠਾ ਦਿੰਦੀਆਂ ਆ। ਤੇ ਇਹਨਾਂ ਦਾ ਅੱਜ ਆਪਾਂ ਪੱਕਾ ਹੱਲ ਲੈ ਕੇ ਆਏ ਆ, ਬਹੁਤ ਹੀ ਵਧੀਆ, ਜਿਹੜਾ ਤੁਹਾਡੇ ਘਰ ਦੇ ਵਿੱਚ ਕੀੜੀ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ। ਉਹ ਜਿਹੜਾ ਤਰੀਕਾ ਆ ਕੀ ਆ ਤੇ ਉਹ ਇੱਕ ਜਿਹੜਾ ਵਾ ਪਾਊਡਰ ਆ ਆਪਾਂ ਕਿਵੇਂ ਬਣਾਉਣਾ, ਮੈਂ ਤੁਹਾਨੂੰ ਦੱਸਦਾ ਆਪਣੀ ਵੀਡੀਓ ਦੇ ਵਿੱਚ। ਜਲਦੀ ਜਲਦੀ ਆ ਜਾਓ, ਆਪਾਂ ਜਿਹੜੀ ਵੀਡੀਓ ਆਪਣੀ ਸਟਾਰਟ ਕਰਦੇ ਹਾਂ। ਤੇ ਦੋਸਤੋ, ਉਹਦੇ ਲਈ ਤੁਸੀਂ ਕੀ ਕਰਨਾ ਕਿ ਥੋੜਾ ਜਿਹਾ ਆਪਣਾ ਜਿਹੜਾ ਗੈਸ ਆ ਉਹ ਬਾਲ ਦੇਣਾ ਤੇ ਬਿਲਕੁਲ ਡਿਮ ਕਰ ਲੈਣਾ, ਬਿਲਕੁਲ ਘੱਟ ਗੈਸ ਤੇ ਆਪਾਂ ਜਿਹੜਾ ਵਾ ਬਾਲ ਲੈਣਾ। ਤੇ ਇੱਕ ਤਵੇ ਦੇ ਉੱਤੇ ਆਪਾਂ ਜਿਹੜਾ ਆਪਣਾ ਪਾਊਡਰ ਹੁੰਦਾ ਵਾ, ਠੀਕ ਹੈ ਨਾ, ਪਾਊਡਰ ਨੂੰ ਆਪਾਂ ਜਿਹੜਾ ਆਪਣੇ ਤਵੇ ਦੇ ਉੱਤੇ ਆ ਉਹ ਪਾ ਲੈਣਾ। ਬਿਲਕੁਲ ਇਸੇ ਤਰ੍ਹਾਂ ਜਿਹੜਾ ਵਾ ਆਪਾਂ ਵਾਹਵਾ ਸਾਰਾ ਜਿਹੜਾ ਪਾਊਡਰ ਆ ਉਹ ਆਪਾਂ ਆਪਣੇ ਆਪਣੇ ਤਵੇ ਤੇ ਜਿਹੜਾ ਵਾ ਪਾ ਲਵਾਂਗੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਪਾਉਣਾ ਆ? ਇਸ ਤੋਂ ਬਾਅਦ ਤੁਸੀਂ ਪਾਉਣੀ ਆ ਇਹਦੇ ਉੱਤੇ ਹਲਦੀ, ਠੀਕ ਹੈ ਨਾ ਦੋਸਤੋ। ਹਲਦੀ ਜਿਹੜੀ ਆ ਬਹੁਤ ਹੀ ਕਾਮਯਾਬ ਹੈ ਜਿਹੜੀ ਆਪਣੀ ਕੀੜੀਆਂ ਨੂੰ ਭਜਾਉਣ ਦੇ ਵਿੱਚ, ਠੀਕ ਹੈ ਨਾ। ਤੇ ਇਹ ਆਪਾਂ ਜਿਹੜੀ ਆ ਹਲਦੀ ਦੇ ਆਪਾਂ ਦੋ ਕੁ ਚਮਚੇ ਜਿਹੜੇ ਆ ਇਹਦੇ ਵਿੱਚ ਪਾ ਦੇਵਾਂਗੇ। ਤੇ ਦੋਸਤੋ, ਇਹਦੇ ਵਿੱਚ ਹੋਰ ਆਪਾਂ ਕੀ ਚੀਜ਼ ਐਡ ਕਰਨੀ ਆ ਉਹ ਵੀ ਮੈਂ ਤੁਹਾਨੂੰ ਦੱਸਦਾ ਹਾਂ ਕਿ ਜ਼ਬਰਦਸਤ ਤੇ ਕਾਰਗਰ ਤਰੀਕਾ ਹੈ ਕੀੜੀਆਂ ਨੂੰ ਭਜਾਉਣ ਦਾ। ਕੀੜੀਆਂ ਦਾ ਨਾਮੋ ਨਿਸ਼ਾਨ ਵੀ ਜਿਹੜਾ ਵਾ ਤੁਹਾਡੀ ਰਸੋਈ ਦੇ ਵਿੱਚ ਨਹੀਂ ਵਿਖੂਗਾ ਤੇ ਆਪਣੇ ਮਿੱਠੇ ਵਾਲੇ ਡੱਬਿਆਂ ਦੇ ਕੋਲ ਦੇ ਉਹ ਕਦੀ ਵੀ ਆ ਵੀ ਨਹੀਂ ਸਕਦੀਆਂ। ਤੇ ਇਹ ਪਾਉਣ ਤੋਂ ਬਾਅਦ ਆਪਾਂ ਜਿਹੜਾ ਗੈਸ ਹੈ ਆਪਣਾ ਥੋੜਾ ਜਿਹਾ ਜਿਹੜਾ ਵਾ, ਤੇ ਇਹ ਪਾਉਣ ਤੋਂ ਬਾਅਦ ਦੋਸਤੋ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਹਿਲਾਈ ਜਾਣਾ ਰਹਿਣਾ ਵਾ। ਇਹਨੂੰ ਆਪਾਂ ਉਦੋਂ ਤੱਕ ਹਿਲਾਈ ਜਾਵਾਂਗੇ ਜਦੋਂ ਤੱਕ ਇਹ ਪੂਰਾ ਮਿਕਸ ਨਹੀਂ ਹੋ ਜਾਂਦਾ ਤੇ ਥੋੜਾ ਜਿਹਾ ਜਿਹੜਾ ਵਾ ਇਹ ਭੁੱਜ ਨਹੀਂ ਜਾਂਦਾ। ਤੇ ਦੋਸਤੋ, ਇਹਦੇ ਵਿੱਚ ਸਿਰਫ ਇੱਕ ਚੀਜ਼ ਜਿਹੜੀ ਆ ਹੋਰ ਆਪਾਂ ਐਡ ਕਰਨੀ ਆ ਤੇ ਉਹਦੇ ਨਾਲ ਜਿਹੜਾ ਵਾ ਬਹੁਤ ਹੀ ਇਹ ਹੋਰ ਜ਼ਿਆਦਾ ਸ਼ਕਤੀਸ਼ਾਲੀ ਜਿਹੜਾ ਵਾ ਬਣ ਜਾਊਗਾ ਤੇ ਉਹਦੇ ਨਾਲ ਜਿਹੜੀਆਂ ਕੀੜੀਆਂ ਨਹੀਂ ਆਉਣਗੀਆਂ। ਤੇ ਮੈਂ ਬਾਜ਼ਾਰੋਂ ਲਕਸ਼ਮਣ ਰੇਖਾ ਵੀ ਲੈ ਕੇ ਆਇਆ ਸੀ ਤੇ ਉਹ ਵੀ ਆਪਾਂ ਜਿਹੜੀਆਂ ਲਕਸ਼ਮਣ ਰੇਖਾ ਦੀਆਂ ਲਾਈਨਾਂ ਸੀ ਨਾ, ਉਹ ਵੀ ਆਪਾਂ ਜਿਹੜੀਆਂ ਮਾਰੀਆਂ ਸੀ, ਪਰ ਉਹ ਵੀ ਜਿਹੜਾ ਇੰਨਾ ਜ਼ਬਰਦਸਤ ਤਰੀਕਾ ਨਹੀਂ ਰਿਹਾ, ਉਹ ਵੀ ਇੰਨਾ ਜਿਹੜਾ ਸੀ ਵਧੀਆ ਨਹੀਂ ਰਿਹਾ, ਕਿਉਂਕਿ ਉਹਦੇ ਲਾਉਣ ਦੇ ਬਾਵਜੂਦ ਵੀ ਜਿਹੜੀਆਂ ਕੀੜੀਆਂ ਵਾ ਆਪਣੇ ਘਰ 'ਚ ਆ ਜਾਂਦੀਆਂ ਵਾ। ਸਪੈਸ਼ਲੀ ਜਿਹੜਾ ਜਿੱਥੇ ਮਿੱਠਾ ਹੁੰਦਾ ਖੰਡ ਦੇ ਡੱਬਿਆਂ ਤੇ, ਤੇ ਉਹ ਖੰਡ 'ਚ ਜਿਹੜੀਆਂ ਪੈ ਜਾਂਦੀਆਂ, ਜਿੱਦਾਂ ਕਿ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਵਿਖਾਇਆ ਸੀ, ਬਹੁਤ ਜ਼ਿਆਦਾ ਜਿਹੜੀਆਂ ਕੀੜੀਆਂ ਵੜ ਚੁੱਕੀਆਂ ਸੀ। ਤੁਸੀਂ ਦੋਸਤੋ ਵੇਖ ਸਕਦੇ ਹੋ ਕਿ ਇਹਦਾ ਜਿਹੜਾ ਕਲਰ ਆ ਹਲਕਾ ਜਿਹਾ ਜਿਹੜਾ ਹੁਣ ਬਰਾਊਨ ਹੋ ਗਿਆ ਤੇ ਆਪਾਂ ਜਿਹੜਾ ਗੈਸ ਆ ਆਪਣਾ ਬੰਦ ਕਰ ਦਿੱਤਾ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ ਹੈ ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਪਾਊਡਰ ਤਵੇ ਦੇ ਉੱਤੇ ਪਾ ਕੇ ਤੇ ਹਲਦੀ ਪਾ ਕੇ ਕਿ ਆਪਣਾ ਕਿਹਦਾ ਕੀ ਹੋ ਜਾਊਗਾ, ਪਰ ਦੋਸਤੋ ਇਹ ਜਿਹੜੀ ਸਮੱਸਿਆ ਹਰ ਘਰ ਦੇ ਵਿੱਚ ਜਿਹੜੀ ਆਉਂਦੀ ਆ ਤੇ ਇਹਦੇ ਨਾਲ ਜਿਹੜਾ ਵਾ ਆਪਣਾ ਬਹੁਤ ਹੀ ਵੱਡਾ ਸਮੱਸਿਆ ਦਾ ਜਿਹੜਾ ਹੱਲ ਆ ਉਹ ਅੱਜ ਆਪਾਂ ਕਰ ਦੇਣਾ ਹੈ ਤੇ ਇਹਦੇ ਨਾਲ ਹੋ ਵੀ ਜਾਣਾ ਬਹੁਤ ਵਧੀਆ, ਉਹ ਮੈਂ ਤੁਹਾਨੂੰ ਦੱਸਦਾ। ਬਾਅਦ ਵਿੱਚ ਤੁਸੀਂ ਜਿਹੜੀ ਇੱਕ ਕੌਲੀ ਲੈ ਲੈਣੀ ਆ ਤੇ ਕੌਲੀ ਦੇ ਵਿੱਚ ਇਹ ਜਿਹੜਾ ਸਾਰਾ ਜਿਹੜੀ ਆਪਾਂ ਮਟੀਰੀਅਲ ਬਣਾਇਆ ਸੀ ਉਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਲਵਾਂਗੇ। ਇਸ ਤੋਂ ਬਾਅਦ ਦੋਸਤੋ ਤੁਸੀਂ ਲੈ ਲੈਣਾ ਇੱਕ ਨਿੰਬੂ, ਤੇ ਠੀਕ ਹੈ ਨਾ, ਇੱਕ ਨਿੰਬੂ ਨਿਚੋੜਨ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਲੈਣਾ। ਤੇ ਹੁਣ ਦੋਸਤੋ ਇਹਦਾ ਜਿਹੜਾ ਇੱਕ ਪੇਸਟ ਹੈ ਨਾ ਉਹ ਬਣ ਚੁੱਕਿਆ ਹੈ। ਤੇ ਦੋਸਤੋ ਇਸ ਪੇਸਟ ਨੂੰ ਨਾ ਤੁਸੀਂ ਆਪਣੇ ਹੱਥ ਦੀ ਮਦਦ ਦੇ ਨਾਲ ਨਾ ਇਹਦੇ ਆਪਣੀ ਜਿਹੜੀ ਜਿੱਥੇ ਪੀਪੀ ਹੁੰਦੀ ਹੈ ਜਿਹੜੀ ਆਪਣੀ ਹੈ ਨਾ ਖੰਡ ਲਈ, ਉਹਦੇ ਤੁਸੀਂ ਬਾਹਰਲੀ ਸਾਈਡ ਇੱਦਾਂ ਲਾ ਦੇਣੀ ਹੈ ਸਾਰੀ ਦੀ ਸਾਰੀ। ਇੱਦਾਂ ਤੁਸੀਂ ਇੱਕ ਵਾਰ ਇਹਨੂੰ ਗੋਲ ਘੁਮਾ ਕੇ ਜਿਹੜਾ ਵਾ ਇਸ ਤਰ੍ਹਾਂ ਜਿਹੜਾ ਆਪਣਾ ਪੇਸਟ ਹੈ ਉਹ ਲਾ ਦੇਣਾ। ਤੇ ਜੇ ਤੁਸੀਂ ਚਾਹੋ ਤਾਂ ਤੁਸੀਂ ਸਾਰੇ ਪੀਪੀ ਦੇ ਉੱਤੇ ਵੀ ਜਿਹੜਾ ਵਾ ਇਹਦੇ ਦੋ ਤਿੰਨ ਲਾਈਨਾਂ ਜਿਹੜੀਆਂ ਗੋਲ ਗੋਲ ਮਾਰ ਸਕਦੇ ਜੇ। ਤੇ ਇਸੇ ਤਰ੍ਹਾਂ ਜਿਹੜਾ ਆਪਣਾ ਇਹ ਖੰਡ ਦਾ ਜਿਹੜਾ ਛੋਟਾ ਡੱਬਾ ਹੈ, ਠੀਕ ਹੈ ਨਾ, ਇਹ ਤੇ ਵੀ ਆਪਾਂ ਜਿਹੜਾ ਵਾ ਇਸ ਤਰ੍ਹਾਂ ਹੀ ਇਹ ਜਿਹੜਾ ਵਾ ਲਾ ਦੇਵਾਂਗੇ। ਯਕੀਨ ਮੰਨਿਓ ਕਿ ਇਹ ਜਿਹੜਾ ਹੁਣ ਆਪਾਂ ਜਿਹੜਾ ਪੇਸਟ ਇਹਦਾ ਇਹ ਆਸੇ-ਪਾਸੇ ਜਿਹੜਾ ਵਾ ਲਾ ਦਿੱਤਾ ਹੈ ਨਾ, ਤੇ ਇਹਦੇ ਨਾਲ ਇਹ ਜਿਹੜੀਆਂ ਕੀੜੀਆਂ ਇੱਥੋਂ ਐਂਟਰ ਨਹੀਂ ਕਰਨਗੀਆਂ ਤੇ ਤੁਹਾਡੇ ਖੰਡ ਦੇ ਡੱਬੇ 'ਚ ਇਹ ਜਿਹੜੀ ਆ ਕਦੀ ਵੀ ਕੀੜੀ ਨਹੀਂ ਵੜ ਸਕਦੀ। ਤੇ ਨਾ ਹੀ ਜਿਹੜੀ ਆਪਣੀ ਜਿਹੜੀ ਖੰਡ ਦੀ ਵੱਡੀ ਪੀਪੀ ਹੁੰਦੀ ਹੈ, ਠੀਕ ਹੈ ਨਾ, ਪੀਪਾ ਹੁੰਦਾ ਆ, ਉਹਦੇ ਵਿੱਚ ਵੀ ਜਿਹੜੀ ਕੀੜੀ ਆਪਣੀ ਨਹੀਂ ਵੜ ਸਕਦੀ। ਕਿਉਂ ਇੱਡਾ ਕੁ ਕਾਰਗਰ ਜਿਹੜਾ ਤਰੀਕਾ ਆ ਇਹ। ਜਿਹੜੀ ਹੁਣ ਆਪਾਂ ਲਾਈਨ ਖਿੱਚਤੀ ਹੈ ਨਾ ਦੋਸਤੋ, ਘੱਟੋ ਘੱਟ ਦੋ ਚਾਰ ਮਹੀਨੇ ਤੇ ਦੋ ਚਾਰ ਮਹੀਨੇ ਬਾਅਦ ਤੁਸੀਂ ਇੱਦਾਂ ਦਾ ਪੇਸਟ ਫਿਰ ਤੋਂ ਬਣਾ ਕੇ ਲਾ ਸਕਦੇ ਜੇ ਤੇ ਇਹਦੇ ਨਾਲ ਤੁਹਾਡੀ ਜਿਹੜੀ ਆ ਖੰਡ ਦੇ ਵਿੱਚ ਕੀੜੀਆਂ ਨਹੀਂ ਵੜਨਗੀਆਂ। ਤੇ ਦੋਸਤੋ ਇਹ ਵਾਲਾ ਪੇਸਟ ਜਿਹੜਾ ਵਾ ਨਾ ਤੁਸੀਂ ਆਪਣੀ ਜਿਹੜੀ ਕਿਚਨ ਦੀਆਂ ਨੁੱਕਰਾਂ ਦੇ ਵੀ ਜਿਹੜਾ ਵਾ ਲਾ ਸਕਦੇ ਜੇ। ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ ਨਾ ਕਿ ਸਾਡੇ ਇੱਥੋਂ ਇੱਥੋਂ ਕੀੜੀਆਂ ਜਿਹੜੀਆਂ ਆਉਂਦੀਆਂ, ਉੱਥੇ ਉੱਥੇ ਦੋਸਤੋ ਤੁਸੀਂ ਇਹ ਜਿਹੜਾ ਪੇਸਟ ਆ ਲਾ ਸਕਦੇ ਜੇ ਤੇ ਇਹ ਜਿਹੜੀ ਕੀੜੀ ਆ ਹੁਣ ਤੁਹਾਡੀ ਕਦੀ ਵੀ ਜਿਹੜੀ ਆ ਰਸੋਈ 'ਚ ਜਿਹੜੀ ਆ ਐਂਟਰ ਨਹੀਂ ਕਰੂਗੀ। ਤੇ ਇਹ ਤੁਸੀਂ ਆਪਣੇ ਰੂਮ ਦੇ ਵਿੱਚ ਵੀ ਜਿਹੜਾ ਪੇਸਟ ਹੈ ਬਿਲਕੁਲ ਇਸੇ ਤਰੀਕੇ ਦੇ ਨਾਲ ਲਾ ਸਕਦੇ ਜੇ। ਇਹ ਜਿਹੜਾ ਪੇਸਟ ਹੁਣ ਆਪਣਾ ਜਿਹੜਾ ਬਣ ਕੇ ਬਹੁਤ ਹੀ ਵਧੀਆ ਜਿਹੜਾ ਤਿਆਰ ਹੋ ਚੁੱਕਾ। ਸੋ ਦੋਸਤੋ ਕਿਵੇਂ ਦਾ ਲੱਗਾ ਤੁਹਾਨੂੰ ਇਹ ਵਾਲਾ ਆਈਡੀਆ ਜਿਹੜਾ ਵਾ ਕੀੜੀਆਂ ਭਜਾਉਣ ਵਾਲਾ ਜਿਹੜਾ ਪੇਸਟ ਬਣਾਇਆ ਸੀ, ਉਹ ਇੰਨਾ ਕੁ ਵਧੀਆ ਜਿਹੜਾ ਤਰੀਕਾ ਆ। ਤੇ ਦੋਸਤੋ ਇਹ ਪੇਸਟ ਤੁਸੀਂ ਜਿੱਥੇ ਮਰਜ਼ੀ ਲਗਾ ਸਕਦੇ ਹੋ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਨਾ ਕਿ ਆਪਣੇ ਜਿਹੜੇ ਘਰ ਦੇ ਵਿੱਚ ਜ਼ਿਆਦਾ ਕੀੜੀਆਂ ਆਉਂਦੀਆਂ, ਜਿਹੜੇ ਜਿਹੜੇ ਕੋਨਿਆਂ 'ਚ, ਜਾਂ ਫਿਰ ਜੇ ਤੁਹਾਨੂੰ ਲੱਗਦਾ ਕਿ ਆਪਣੀ ਰਸੋਈ 'ਚ ਜ਼ਿਆਦਾ ਆਉਂਦੀਆਂ, ਉੱਥੇ ਉੱਥੇ ਤੁਸੀਂ ਇਸ ਪੇਸਟ ਦੀ ਜਿਹੜੀ ਆ ਲਕੀਰ ਖਿੱਚ ਸਕਦੇ ਜੇ ਤੇ ਉੱਥੋਂ ਜਿਹੜੀਆਂ ਵਾ ਗਾਂਹ ਐਂਟਰ ਜਿਹੜੀਆਂ ਕੀੜੀਆਂ ਨਹੀਂ ਕਰਦੀਆਂ। ਤੇ ਜੇ ਤੁਹਾਨੂੰ ਇਹ ਵਾਲਾ ਆਈਡੀਆ ਵਧੀਆ ਲੱਗਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੇ ਆਪਣੇ ਰਿਸ਼ਤੇਦਾਰਾਂ ਦੇ ਨਾਲ।
ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ ਤੇ ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।